ਨਵੀਨ ਜੀ, ਨਾਗ ਦੇਵਤਾ ਫੜੇ ਆ, ਕਿੱਥੋਂ ਫੜ ਕੇ ਲਿਆਂਦਾ ਜੀ ਔਰ ਕੀ ਇਹਦੀ ਨਸਲ ਹੈਗੀ ਹੈ ਜੀ?
ਇਹ ਜੀ ਆਪਣੇ ਲਗਭਗ ਅੱਜ, ਉਹ ਦੇਖੋ ਅਟੈਕ ਕਿੰਨੀ ਤੇਜ਼ ਕੀਤਾ ਇਹਨੇ। ਇਹ 12-1 ਵਜੇ ਦਾ ਫੋਨ ਆਇਆ ਸੀਗਾ ਇੱਕ ਆਪਣੇ ਗੁਰੂ ਰਾਮਦਾਸ ਨਰਸਿੰਗ ਕਾਲਜ ਜਿਹੜਾ ਹੈਗਾ ਡਗਾਨਾ ਰੋਡ ਤੇ, ਤੇ 7 ਨੰਬਰ ਗਲੀ ਤੋਂ ਫੋਨ ਆਇਆ ਕਿ ਇਦਾਂ ਇੱਕ ਕੋਈ ਆਪਣੇ ਸੱਪ ਆ ਗਿਆ ਘਰ ਦੇ ਵਿੱਚ, ਕੋਠੀ ਦੇ ਵਿੱਚ। ਤੇ ਉਹਨਾਂ ਤੋਂ ਜਦੋਂ ਵੀਡੀਓ ਮੰਗਵਾਈ ਤਾਂ ਜਦੋਂ ਇਹਨੂੰ ਦੇਖਿਆ, ਉਸ ਵੇਲੇ ਹੀ ਤੁਰੰਤ ਜਾਣੀ ਕਿ ਆਪਾਂ ਐਕਸ਼ਨ ਦੇ ਵਿੱਚ ਆਏ ਤੇ ਇਹਨੂੰ ਰੈਸਕਿਊ ਕਰਨ ਦੇ ਲਈ ਪਹੁੰਚੇ, ਕਿਉਂਕਿ ਇਹ ਇੱਕ ਏਦਾਂ ਦੀ ਨਸਲ ਆ ਜਿਹੜੀ ਬਹੁਤ ਹੀ ਘਾਤਕ ਹੈਗੀ ਆ, ਜਮਦੂਤ ਆ ਸੁਦਾ ਹੀ ਇਹ। ਇਹ ਰਸਲ ਵਾਈਪਰ ਦੇ ਨਾਮ ਤੋਂ ਇਹ ਸੱਪ ਹੈਗਾ। ਇਹਦੇ ਅੰਦਰ ਹੀਮੋਟੌਕਸਿਨ ਜ਼ਹਿਰ ਹੁੰਦਾ ਆ। ਇਹ ਬਾਈਟ ਕਰ ਲਵੇ ਤਾਂ ਉਹ ਅੰਗ ਹੀ ਕੱਟਣਾ ਪੈਂਦਾ ਆ, ਡੈਮੇਜ ਹੋ ਜਾਂਦਾ ਆ। ਔਰ ਇਹਦੀ ਜਿਹੜੀ ਜ਼ਹਿਰ ਆ ਸਰੀਰ ਦੇ ਵਿੱਚ ਜਾਂਦੀ ਆ ਤਾਂ ਇਦਾਂ ਲੱਗਦਾ ਕਿ ਤੇਜ਼ਾਬ ਦਾ ਇੰਜੈਕਸ਼ਨ ਲਗਾ ਦਿੱਤਾ ਅੰਦਰ। ਇੰਨੀ ਖਤਰਨਾਕ ਔਰ ਘਾਤਕ ਇਹਦੀ ਜਿਹੜੀ ਹੈਗਾ ਵਿਸ਼ ਹੈਗਾ ਆ। ਤੋ ਇਹ ਇੱਕਦਮ ਪਲਕ ਝਪਕਦਿਆਂ 5-6 ਫੁੱਟ ਦੂਰੀ ਤੋਂ ਪਲਕ ਝਪਕਣ ਤੇ ਹੀ ਅਟੈਕ ਕਰਕੇ ਵਾਪਸ ਮੁੜ ਜਾਂਦਾ ਇੰਨੀ ਤੇਜ਼ੀ ਦੇ ਨਾਲ। ਔਰ ਇਹ ਜਦੋਂ ਵੀ ਸਾਨੂੰ ਪਤਾ ਲੱਗਦਾ ਆ, ਕੁਝ ਵੀ ਹੋ ਜਾਵੇ, ਚਾਹੇ ਕਿਤੇ ਵੀ ਲੁਕ ਜਾਵੇ, ਘਰ 'ਚ ਪਤਾ ਲੱਗ ਗਿਆ ਕਿ ਆ ਗਿਆ ਆ, ਤੇ ਆਪਾਂ ਨੂੰ ਬਹੁਤ ਸਾਵਧਾਨੀ ਦੇ ਨਾਲ ਫੜਨਾ ਹੀ ਪੈਂਦਾ ਆ, ਕਿਉਂਕਿ ਨਹੀਂ ਤਾਂ ਇਹਨੇ ਕਿਸੇ ਨਾ ਕਿਸੇ ਦੀ ਜਾਨ ਲੈ ਲੈਣੀ। ਦੀਵਾਲੀ ਦਾ ਇਸ ਵੇਲੇ ਤਿਉਹਾਰ ਚੱਲਦਾ ਪਿਆ ਤੇ ਘਰ 'ਚ ਇਹ ਜੇ ਹੋਵੇ ਤਾਂ ਪਤਾ ਨਹੀਂ ਕੀ ਹੋ ਸਕਦਾ ਸੀਗਾ। ਤੋਂ ਧੰਨਵਾਦ ਆ ਉਹਨਾਂ ਦਾ ਜਿਨ੍ਹਾਂ ਨੇ ਸਾਨੂੰ ਇਹਦੇ ਬਾਰੇ ਦੱਸਿਆ ਤੇ ਮੌਕੇ ਤੇ ਟੀਮ ਜਾ ਕੇ ਵਰਸ਼ਲੈਸ ਸੈਕੰਡ ਨਹੀਂ ਹੋਮ ਨੇ ਕਾਬੂ ਕਰਕੇ ਇਹਨੂੰ ਡੱਬੇ ਦੇ ਵਿੱਚ ਪੈਕ ਕੀਤਾ। ਹੁਣ ਇਹਨੂੰ ਆਪਾਂ ਜੰਗਲ ਦੇ ਵਿੱਚ ਛੱਡਾਂਗੇ ਤਾਂ ਕਿ ਇਹ ਆਪਣਾ ਮਾਹੌਲ ਦੇ ਵਿੱਚ ਰਵੇ ਔਰ ਕੋਈ ਵੀ ਇਨਸਾਨੀ ਜਾਨੀ ਨੁਕਸਾਨ ਜਿਹੜਾ ਆ ਨਾ ਹੋ ਸਕੇ।
ਨਵੀਨ ਜੀ, ਅਗਰ ਕਿਤੇ ਇਸ ਤਰ੍ਹਾਂ ਦਾ ਨਾਗ ਨਿਕਲਦਾ ਹੈਗਾ ਤੇ ਲੋਕਾਂ ਦੇ ਥੱਲੇ ਕਮੈਂਟ ਹੁੰਦੇ ਕਿ ਅਸੀਂ ਕਿੱਥੇ ਸੰਪਰਕ ਕਰੀਏ ਜੀ?
ਜੀ। ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਆ। ਮੇਰਾ ਨੰਬਰ 9872175646। ਇੱਕ ਹੋਰ ਨੰਬਰ ਜਿਹੜਾ ਸਾਡੇ ਸਨੇਕ ਸਪੈਸ਼ਲਿਸਟ ਹੈਗੇ ਆ, ਉਹਨਾਂ ਦਾ ਨੰਬਰ ਹੈਗਾ ਆ, ਕਰਨ ਉਹਨਾਂ ਦਾ ਨਾਮ ਹੈਗਾ ਆ, 7986050544। ਤੇ ਤੁਸੀਂ ਇਹਨਾਂ ਦੋਨਾਂ ਨੰਬਰਾਂ ਤੋਂ ਕਿਸੇ ਤੇ ਵੀ ਕਰੋਗੇ ਫੋਨ ਤੇ ਆਪਣੇ ਟੀਮ ਪਹੁੰਚ ਜਾਏਗੀ, ਤਾਂ ਕਿ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ ਔਰ ਇਹਨੂੰ ਆਪਾਂ ਜੰਗਲ 'ਚ ਛੱਡ ਕੇ ਆ ਸਕੀਏ।